ਕੋਈ ਦੋਸਤ ਸੀ ਜਿਹੜੇ ਪ੍ਰਸ਼ਾਦ ਉੱਥੋਂ ਚੜ੍ਹਾ ਕੇ ਅਤੇ ਉਦੋਂ ਬਾਅਦ ਇੱਥੇ ਬੈਠ ਕੇ ਵੀ ਕੁਛ ਜਿਹੜੇ ਕਰ ਰਹੇ ਸੀ, ਪ੍ਰਸ਼ਾਦ ਗ੍ਰਹਿਣ ਕਰ ਰਹੇ ਸੀ, ਸ਼ੂਟ ਵੀ ਕਰ ਰਹੇ ਸੀ ਪ੍ਰੀ ਵੈਡਿੰਗ ਦਾ, ਤੁਸੀਂ ਦੇਖ ਰਹੇ ਹੋ। ਅਤੇ ਉਹਨਾਂ ਤੋਂ ਅਸੀਂ ਪਰਮਿਸ਼ਨ ਲੈਣ ਤੋਂ ਬਾਅਦ ਅਸੀਂ ਆਖਿਆ ਕਿ ਸਾਡਾ ਇੱਕ YouTube channel ਹੈ ਅਤੇ ਉਹਦੇ 'ਤੇ ਅਗਰ ਤੁਹਾਡੀ ਪਰਮਿਸ਼ਨ ਹੋਵੇ ਤਾਂ ਅਸੀਂ ਵੀਡੀਓ ਸ਼ੂਟ ਕਰ ਸਕਦੇ ਹਾਂ, ਅਤੇ ਉਹ।
ਇੱਕ ਨਾ ਜੀ, ਜਿਵੇਂ ਹੇਲੀ ਦਿੰਦੇ ਹਾਂ ਆਪਾਂ ਜਦੋਂ ਆਉਣੇ ਹੁੰਦੇ ਹੁਣ ਮੱਥਾ ਟੇਕਣ, ਉਹ ਹੈਗੇ ਨੇ ਇੱਥੇ ਹੇਲੀ ਦੇ ਨਾਲ?
ਹਾਂ ਹਾਂਜੀ ਹਾਂਜੀ।
ਲੱਖ ਅਵਤਾਰ ਦਾ ਕਾਲਾ ਨੇਕ ਮੂਰਤ ਚੰਨ ਪੁੱਤ ਬੋਗੇ ਸਰਦਾਰ ਦਾ। ਕਾਲੇ ਨੂੰ ਮੱਤ ਪੰਜ ਪੀਰ ਚੌਕਟ ਬਾਜੀ ਕਦੇ ਨਹੀਂ ਹਾਰਦਾ, ਕਾਲੋ ਨੌ ਨਾਥ ਬਵੰਜਾ ਪੀਰ।
ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਧੰਨ ਧੰਨ ਬਾਬਾ ਕਾਲਾ ਮਹਿਰ ਜੀ ਦੀ ਜਗ੍ਹਾ ਤੇ। ਕਾਫੀ ਸਮਾਂ ਪਹਿਲਾਂ ਅਸੀਂ ਆਏ ਸੀ, ਉਦੋਂ ਇੱਥੇ ਇੰਨਾ ਨਹੀਂ ਸੀਗਾ, ਬਿਲਡਿੰਗ ਬਣੀ ਨਹੀਂ ਸੀ ਐਡੀ ਵਧੀਆ, ਲੇਕਿਨ ਇੱਥੋਂ ਦੀ ਜਿਹੜੀ ਕਮੇਟੀ ਹੈ ਉਹਨੇ ਇੰਨਾ ਵਧੀਆ ਕੰਮ ਕੀਤਾ, ਇੰਨਾ ਵਧੀਆ ਕੰਮ ਕੀਤਾ ਵੀ ਰਿਕਾਰਡ ਤੋੜਤੇ। ਇੱਥੇ ਇਕੱਲਾ ਸ਼ਰਾਬ ਤਾਂ ਇੱਥੇ ਚੜ੍ਹਦੀ ਚੜ੍ਹਦੀ ਹੈ, ਸ਼ਰਾਬ ਵਰਤਾਈ ਵੀ ਜਾਂਦੀ ਹੈ, ਤੇ ਨਾਲ ਇੱਥੇ ਹੁਣ ਚਾਹ ਦਾ ਲੰਗਰ ਵੀ ਆ, ਦਾਲ ਵੀ ਆ, ਰੋਟੀ ਵੀ ਆ, ਸਾਰਾ ਕੁਝ ਚੱਲਦਾ। ਐਤਵਾਰ ਵਾਲੇ ਦਿਨ ਇੱਥੇ ਇਕੱਠ ਹੁੰਦਾ। ਬਾਕੀ ਸੰਧੂ ਸਾਹਿਬ, ਜਿਹੜੇ ਸੰਧੂ ਸਾਹਿਬ ਆਪਣੇ ਨਾਲ ਇਹਨਾਂ ਦੇ ਗੁਰੂ ਜੀ ਅਸਲੀ ਦਾ ਇਹ ਇਹਨਾਂ ਇਹ ਆਉਂਦੇ ਰਹਿੰਦੇ ਆ, ਬਾਕੀ ਸਾਰੀ ਕਹਾਣੀ ਤੁਹਾਨੂੰ ਇਹ ਦੱਸਣਗੇ। ਲਓ ਜੀ ਸੰਧੂ ਸਾਹਿਬ।
ਫਰੀਦਕੋਟ ਦੇ ਲੋਕ ਤਾਂ ਜਾਣਦੇ ਹੀ ਆ।
ਹਾਂ ਬਿਲਕੁਲ। ਅ, ਦੋਸਤੋ, ਫਰੀਦਕੋਟ ਦੇ ਨਜ਼ਦੀਕ ਜਾਂ ਜ- ਸੰਧੂ ਭਾਈਚਾਰਾ ਉਹ ਤਾਂ ਜਾਣਦਾ ਹੀ ਹੈ ਬਾਬਾ ਕਾਲਾ ਮਹਿਰ ਜੀ ਦੀ ਜਗ੍ਹਾ ਬਾਰੇ। ਬਾਕੀ ਜਿਹੜੇ ਦੋਸਤ ਨਹੀਂ ਜਾਣਦੇ ਉਹਨਾਂ ਲਈ ਇਹ ਨਵੀਂ ਚੀਜ਼ ਆ, ਪਰ ਅੱਜ ਦੱਸਦੇ ਹਾਂ ਕਿ ਇੱਕ ਐਸੀ ਜਗ੍ਹਾ ਜਿੱਥੇ ਸ਼ਰਾਬ ਦਾ ਪ੍ਰਸ਼ਾਦ ਚੜ੍ਹਦਾ, ਪਰ ਤੁਸੀਂ ਯਕੀਨ ਕਰਿਓ ਮੇਲੇ ਤੇ ਇੱਥੇ ਲੱਖਾਂ ਦਾ ਇਕੱਠ ਹੁੰਦਾ, ਕਦੇ ਕੋਈ ਲੜਾਈ ਨਹੀਂ ਹੋਈ, ਕ- ਕਦੇ ਕੋਈ ਐਸੀ ਹਰਕਤ ਨਹੀਂ ਹੋਈ। ਇਹ ਬਾਬਾ ਜੀ ਦੀ ਮਿਹਰ ਆ। ਬਾਕੀ ਇੱਥੋਂ ਦਾ ਇਤਿਹਾਸ ਕੀ ਹੈ, ਸਾਰਾ ਕੁਝ ਉਹਦੇ ਬਾਰੇ ਤੁਹਾਨੂੰ ਜਾਣੂ ਕਰਵਾਵਾਂਗੇ। ਇੱਥੋਂ ਦੀ ਕਮੇਟੀ, ਇੱਥੋਂ ਦੇ ਪ੍ਰਧਾਨ, ਜਿਨ੍ਹਾਂ ਦੇ ਸਦਕੇ ਅੱਜ ਇੱਥੇ ਲੰਗਰ ਹੈ, ਇੱਥੋਂ ਤੱਕ ਕਿ ਵਾਸ਼ਰੂਮ, ਮਤਲਬ ਹਰੇਕ ਚੀਜ਼ ਜੋ ਜ਼ਰੂਰਤ ਦੀ ਚੀਰੀ- ਚੀਜ਼ ਹੁੰਦੀ ਆ ਉਹ ਹਰੇਕ ਹੈ। ਜਦੋਂ ਸਾਡਾ ਬਚਪਨ ਸੀ ਅਸੀਂ ਆਉਂਦੇ ਰਹੇ ਹਾਂ, ਬਚਪਨ ਦੇ ਵਿੱਚ ਸਾਲ 'ਚ ਇੱਕ ਦਿਨ ਮੇਲਾ ਲੱਗਦਾ ਸੀਗਾ। ਹੌਲੀ ਹੌਲੀ ਕਮੇਟੀ ਵਾਲਿਆਂ ਦੇ ਯੋਗਦਾਨ ਨਾਲ ਉਹ ਮਹੀਨੇ 'ਚ ਹੋ ਗਿਆ, ਕਿਉਂਕਿ ਇੱਥੇ ਇੱਕ ਉਹਨੂੰ ਵੀ ਇੱਥੇ ਜਿਹੜਾ ਪ੍ਰਸ਼ਾਦ ਚੜਾਇਆ ਜਾਂਦਾ। ਅੱਜ ਹਰ ਰੋਜ਼ ਤਿੰਨ ਸੌ ਪੈਂਹਠ ਦਿਨਾਂ ਦੇ ਤਿੰਨ ਸੌ ਪੈਂਹਠ ਦਿਨ ਹੀ ਇੱਥੇ ਲੰਗਰ ਵੀ ਚੱਲਦਾ ਤੇ ਬਹੁਤ ਭੀੜ ਸੰਗਤਾਂ ਦੀ ਹੁੰਦੀ ਹੈ, ਐਤਵਾਰ ਨੂੰ ਜ਼ਿਆਦਾ ਹੁੰਦੀ ਹੈ।
ਐਤਵਾਰ ਥੋੜ੍ਹਾ ਜ਼ਿਆਦਾ ਹੋ ਜਾਂਦਾ ਸੀ।
ਤੇ ਬਾਕੀ ਹਾਂਜੀ
ਹਾਂਜੀ, ਆਓ ਉੱਧਰ ਦਰਸ਼ਕੋ, ਤੁਹਾਨੂੰ ਦਿਖਾਉਣੇ ਆ ਵੀ ਇੱਥੇ ਜੋ ਜੋ ਕਿਸੇ ਦੇ ਲੜਕਾ ਹੁੰਦਾ ਜਾਂ ਵਿਆਹ ਦੀ ਸੁ- ਜਿਹੜੀ ਆ ਸੁੱਖ ਸੁੱਖਣਾ ਲਾਈ ਜਾਂਦੀ ਹੈ, ਤੇ ਸਾਨੂੰ ਜਗ੍ਹਾ ਤੁਹਾਨੂੰ ਦਰਸ਼ਨ ਕਰਾਉਣੇ ਆ, ਨਾਲ ਹੀ ਤੁਹਾਨੂੰ ਦਿਖਾਉਣੇ ਆ ਵੀ ਜਿਹੜੀ ਜਿੱਥੇ ਮਿੱਟੀ ਕੱਢਦੇ ਲੋਕ, ਆਓ ਤੁਹਾਨੂੰ ਦਿਖਾਉਣੇ ਆ।
ਮਿੱਟੀ ਵਾਲੇ।
ਆਓ ਜੀ।
ਦੋਸਤੋ, ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਸਰਬਜੀਤ ਸੰਧੂ ਆਫੀਸ਼ੀਅਲ ਤੇ। ਤੇ ਜਿਵੇਂ ਤੁਸੀਂ ਜਾਣਦੇ ਆ ਕਿ ਅ, ਮੈਂ ਵੀ ਜਿਹੜਾ ਅ, ਸੰਧੂ ਪਰਿਵਾਰ ਤੋਂ ਬਿਲੋਂਗ ਕਰਦਾ, ਸੰਧੂਆਂ ਦਾ ਪੁੱਤ ਹੀ ਹਾਂ। ਤੇ ਅੱਜ ਅਸੀਂ ਆਪਣੀ ਜਗ੍ਹਾ, ਆਪਣੀ ਜੜ੍ਹ ਤੇ ਆਏ ਹੋਏ ਹਾਂ, ਜਿਹੜੀ ਸਾਡੀ ਮੇਨ ਜਿਹੜੀ ਕਹਿ ਸਕਦੇ ਹਾਂ ਬਾਬਾ ਜੀ ਦੀ ਜਗ੍ਹਾ ਤੇ। ਤੇ ਸਾਰੀ ਇੱਥੋਂ ਦੀ ਕਮੇਟੀ ਤੇ ਪ੍ਰਧਾਨ ਸਾਹਿਬ ਵੀ ਬੈਠੇ ਹੋਏ ਨੇ, ਇਹਨਾਂ ਨਾਲ ਕੋਈ ਸਵਾਲ ਕਰਦੇ ਹਾਂ। ਗੱਲ ਕਰਦੇ ਹਾਂ ਜੀ ਮੀਤ ਪ੍ਰਧਾਨ ਲਖਵਿੰਦਰ ਸਿੰਘ ਜੀ ਨਾਲ। ਅ, ਅੱਛਾ ਬਾਈ ਜੀ, ਆਪਾਂ ਜਦੋਂ ਆਫੀਸ਼ੀਅਲ ਮਤਲਬ ਪਹਿਲਾਂ ਸੀਗੀ ਬਾਬਾ ਜੀ ਦੇ ਜਗ੍ਹਾ ਤੇ ਹਨਾ ਅ, ਆਉਂਦੇ ਸੀ, ਜਿਵੇਂ ਮਤਲਬ ਸਾਰੇ ਸੰਗਤ ਹੀ ਆਉਂਦੀ ਸੀ, ਅਸੀਂ ਵੀ ਬਚਪਨ 'ਚ ਆਉਂਦੇ ਰਹੇ ਹਾਂ।
ਹਾਂਜੀ ਹਾਂਜੀ।
ਆਫੀਸ਼ੀਅਲੀ ਜਦੋਂ ਇਹ ਕਿਹੜੇ ਸੰਨ ਦੇ ਵਿੱਚ ਜਦੋਂ ਬਣਿਆ, ਜਦੋਂ ਮੈਂ ਰਜਿਸਟਰਡ ਹੋ ਗਿਆ ਸੀਗਾ ਤੇ ਪੂਰੀ ਇਹ ਜਿਹੜੀ ਸੰਸਥਾ ਜਿਹੜੀ ਇੱਕ ਅ, ਰੂਪ ਲੈ ਲਿਆ ਸੀਗਾ?
ਕਮੇਟੀ ਦੋ ਹਜ਼ਾਰ ਤਿੰਨ ਚ ਬਣੀ ਜੀ।
ਦੋ ਹਜ਼ਾਰ ਸੰਨ ਦੇ ਵਿੱਚ, ਠੀਕ ਹੈ ਜੀ। ਤੇ ਤੁਸੀਂ ਉਦੋਂ ਤੋਂ ਹੀ ਨਾਲ ਹੋ ਕਮੇਟੀ ਦੇ ਜੀ?
ਮੈਂ ਉਹ ਤੋਂ ਹੀ ਨਾਲ ਹਾਂ ਜੀ।
ਠੀਕ ਹੈ ਜੀ। ਬਾਕੀ ਸਾਰੇ ਆਪਣੇ ਇਹ ਮੈਂਬਰ ਹੀ ਬੈਠੇ ਆ ਜਾਂ ਸੰਗਤ ਹੈ ਜੀ?
ਕੁਛ ਪੁਰਾਣੇ ਮੈਂਬਰ ਆ, ਕੁਛ ਹੁਣ ਨਵੇਂ ਮੈਂਬਰ ਪਾਏ ਸੀ, ਵਾਧਾ ਕੀਤਾ ਕਮੇਟੀ 'ਚ।
ਠੀਕ ਹੈ ਜੀ।
ਹਾਂਜੀ।
ਹਰ ਸਾਲ ਜਿਵੇਂ ਕਿ ਲੰਗਰ ਦੀ ਪ੍ਰਥਾ ਇੱਥੇ ਹੈਗੀ ਆ ਹਨਾ ਜੀ?
ਹਾਂਜੀ ਹਾਂਜੀ ਹਾਂਜੀ।
ਉਹ ਵੀ ਪਹਿਲਾਂ ਤਾਂ ਇਕੱਲਾ ਇਹ ਹੀ ਹੁੰਦਾ ਸੀਗਾ, ਮਤਲਬ ਮੇਲੇ ਤੇ ਹੁੰਦਾ ਸੀ ਦੋਸਤੋ, ਪਰ ਫਿਰ ਏਕੋਂ ਤੇ ਹੌਲੀ ਹੌਲੀ ਹੋਣ ਲੱਗ ਪਿਆ। ਤੇ ਅੱਜ ਜੇ ਤੁਸੀਂ ਕਿਸੇ ਵੀ ਦਿਨ ਆਓਗੇ, ਕਿਉਂ ਜੀ ਇਹ ਸੱਚ ਹੈ?
ਹਾਂ, ਐਤਵਾਰ ਨੂੰ ਬਹੁਤ ਇਕੱਠ ਹੁੰਦਾ ਸੀ ਹੁਣ।
ਐਤਵਾਰ ਨੂੰ ਬਹੁਤ ਇਕੱਠ ਹੁੰਦਾ ਹਨਾ ਜੀ।
ਜਿਵੇਂ ਅੱਜ ਦੇ ਦਿਨ, ਹਾਂਜੀ।
ਤੇ ਹੋਰ ਕਿਹੜੀ ਚੀਜ਼ ਹੈ ਜਿਹੜੀ ਆਪਾਂ ਇੱਥੇ ਨਵੀਂ ਜਿਹੜੀ ਸਥਾਪਿਤ ਕਰ ਰਹੇ ਹਾਂ ਜਾਂ ਹੋਰ ਚੀਜ਼ 'ਚ ਵਾਧਾ ਕੀਤਾ ਗਿਆ ਜੀ, ਉਹ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸਿਓ।
ਆ ਜਿਵੇਂ ਹੁਣ ਬਿਲਡਿੰਗ ਬਣੀ ਜਾਂਦੀ, ਲੰਗਰ ਹਾਲ ਬਣਾਇਆ ਜੀ।
ਅੱਛਾ, ਇੱਕ ਨਵਾਂ ਲੰਗਰ ਹਾਲ ਬਣ ਰਿਹਾ।
ਆਹ ਲੰਗਰ ਹਾਲ ਬਣਾਇਆ ਜੀ, ਬਾਥਰੂਮ ਬਣਾਏ ਜੀ।
ਜੀ ਜੀ ਜੀ।
ਬਾਥਰੂਮ ਤੇ ਬਹਿਣ ਵਾਸਤੇ ਫਿਰ ਜਗ੍ਹਾ ਬਣੀ ਜਾਂਦੀ ਉੱਤੇ ਸੰਗਤ ਦੇ।
ਹੂੰ ਹੂੰ ਹੂੰ।
ਰਾਤ ਨੂੰ ਉਰੇ ਸੰਗਤ ਬਹੁਤ ਆਉਂਦੀ ਹੈ ਜੀ।
ਸਹੀ ਹੈ, ਸਹੀ। ਜੀ ਜੀ ਬਿਲਕੁਲ।
ਮੇਲਾ ਸਾਲ ਬਾਅਦ ਹੁੰਦਾ ਜੀ, ਚੇਤ ਵਾਲੀ ਮੱਸਿਆ ਤੇ ਹੁੰਦਾ ਜੀ।
ਹਾਂ ਬਿਲਕੁਲ ਬਿਲਕੁਲ। ਹੂੰ ਹੂੰ ਸਹੀ ਹੈ।
ਮੱਸਿਆ ਤੋਂ ਅਗਲੇ ਦਿਨ ਏਕਮ ਲੱਗਦੀ ਹੈ।
ਇੱਕ ਨੂੰ ਹਾਂ।
ਉਦੋਂ ਬਹੁਤ ਦੂਰ ਦੂਰ ਤੋਂ ਲੋਕੀ, ਰਾਜਸਥਾਨ ਤੋਂ ਜੀ, ਹਰਿਆਣੇ ਤੋਂ, ਬਹੁਤ ਦੂਰੋਂ ਦੂਰੋਂ।
ਹੂੰ ਹੂੰ। ਜੀ ਜੀ ਜੀ।
ਸ਼ੀਮ ਸ਼ਾਮ ਨੂੰ ਤੋਂ ਬੰਦਾ ਦੋ ਕੁ ਹਜ਼ਾਰ ਬੰਦਾ ਸ਼ਾਮ ਨੂੰ ਰਹਿਣ ਨੂੰ ਹੁੰਦਾ ਸੀ।
ਹੂੰ ਹੂੰ ਹੂੰ। ਅੱਛਾ ਜੀ ਪ੍ਰਧਾਨ ਸਾਹਿਬ, ਮੈਂ ਇੱਕ ਗੱਲ ਸੁਣੀ ਸੀ ਕਿ ਪਾਕਿਸਤਾਨ ਤੋਂ ਵੀ ਕੋਈ ਸੰਗਤ ਆਈ ਸੀ, ਹੈਂ ਜੀ?
ਹਾਂਜੀ ਹਾਂਜੀ, ਆਉਂਦੀ ਹੈ ਜੀ।
ਹਾਂ, ਉਹ ਉਹ ਸੰਧੂ ਆ, ਮਤਲਬ ਉਹ ਸਾਡਾ ਮੁਸਲਮਾਨ ਸਿੱਖ ਭਾਈਚਾਰਾ, ਪਰ ਉਹ ਸੰਧੂ ਸੀਗੇ। ਤੇ ਮੈਂ ਇਹ ਗੱਲ ਸੁਣੀ ਸੀ, ਮੈਨੂੰ ਇਹ ਨਹੀਂ ਸੀਗਾ ਕਿ ਸੱਚ ਹੈ ਜਾਂ ਝੂਠ ਹੈ, ਪਰ ਪ੍ਰਧਾਨ ਸਾਹਿਬ ਕਹਿ ਰਹੇ ਆ ਕਿ ਉੱਥੋਂ ਵੀ ਸੰਗਤ ਆਉਂਦੀ ਹੈ ਪਾਕਿਸਤਾਨ ਤੋਂ ਜੀ।
ਆਹ ਸੰਗਤ ਆਈ ਸੀ, ਹਾਂਜੀ ਹਾਂਜੀ।
ਜੀ ਜੀ।
ਉੱਤਰਾਖੰਡ 'ਚੋਂ ਵੀ ਬਹੁਤ ਦੂਰੋਂ ਦੂਰੋਂ ਆਉਂਦੀ ਸੰਗਤ ਜੀ।
ਠੀਕ ਹੈ ਜੀ, ਜਿਹੜੇ ਆਪਣਾ ਸੰਧੂ ਭਾਈਚਾਰਾ ਜਿੱਥੇ ਜਿੱਥੇ ਬੈਠਾ ਹੋਇਆ ਹੈ ਨਾ ਜੀ।
ਹਾਂਜੀ ਹਾਂਜੀ, ਸੰਧੂ ਭਾਈਚਾਰਾ, ਹਾਂ, ਜਿੱਥੇ ਬੈਠਾ ਹੈ ਜੀ, ਹਾਂਜੀ।
ਇਹ ਲਖਵਿੰਦਰ ਜੀ, ਇਹਦੇ ਬਾਰੇ ਇਤਿਹਾਸ ਬਾਰੇ ਮਤਲਬ ਮੈਂ ਤਾਂ ਜਾਣਦਾ ਹੀ ਹਾਂ, ਪਰ ਸਾਡੇ ਜਿਹੜੇ ਦਰਸ਼ਕ ਆ ਉਹ ਵੀ ਜਾਣਨਾ ਚਾਹੁੰਦੇ ਆ, ਥੋੜ੍ਹਾ ਜਿਹਾ ਇਤਿਹਾਸ ਬਾਰੇ ਚਾਨਣਾ ਜ਼ਰੂਰ ਪਾਓ ਜੀ।
ਇਹ ਬਾਬਾ ਜੀ ਗੋਰਖਨਾਥ ਨੂੰ ਮਿਲੇ ਸੀਗੇ ਜੀ।
ਜੀ।
ਉਹ ਬਾਬਾ ਜੀ ਗੋਰਖਨਾਥ ਮੌਕੇ ਦੇ ਉਦੋਂ ਇੱਥੇ ਆਪਣਾ ਬੀੜ ਦੇ ਵਿੱਚ ਮੱਝਾਂ ਚਾਰਦੇ ਹੁੰਦੇ ਸੀ।
ਹੂੰ ਹੂੰ।
ਹਾਂਜੀ।
ਜੀ ਜੀ ਜੀ।
ਤੇ ਪਹਿਲਾਂ ਤਲਾਅ ਤੇ ਮਿੱਟੀ ਕੱਢ ਕੇ ਆਉਣੀ ਪੈਂਦੀ ਬਾਬੇ ਦੇ ਨਾਂ ਦੀ, ਫਿਰ ਆ ਕੇ ਮੱਥਾ ਟੇਕਦੇ ਜੀ।
ਹਾਂਜੀ ਹਾਂਜੀ। ਹਾਂ ਹਾਂ, ਇਹ ਵੀ ਜ਼ਰੂਰੀ ਆ ਹਨਾ, ਮਤਲਬ ਪਹਿਲਾਂ ਉੱਥੇ ਜਾ ਕੇ ਮਿੱਟੀ ਕੱਢਣੀ ਆ, ਉਸ ਤੋਂ ਬਾਅਦ ਇੱਥੇ ਮੱਥਾ ਟੇਕਦੇ ਆ।
ਜ਼ਰੂਰੀ ਹੈ ਜੀ। ਤਲਾਅ ਤੇ ਮਿੱਟੀ ਕੱਢਣੀ ਹੈ, ਫਿਰ ਜਾ ਕੇ ਫਿਰ ਮੱਥਾ ਲੱਗਦਾ ਜੀ। ਜੇ ਆਪਾਂ ਮਿੱਟੀ ਨਹੀਂ ਕੱਢ ਕੇ ਆਉਂਦੇ, ਫਿਰ ਮੱਥਾ ਲੱਗਦਾ ਨਹੀਂ।
ਜੀ ਜੀ ਜੀ। ਹਾਂ, ਸਹੀ ਹੈ ਜੀ ਇਹ ਵੀ।
ਦੋਸਤੋ, ਆਜੋ ਤੁਹਾਨੂੰ ਦਿਖਾਉਣੇ।
ਜੀ ਦੋਸਤੋ, ਮਿਲਦੇ ਹਾਂ ਅੱਗੇ। ਦੋਸਤੋ, ਇਹੀ ਆ ਉਹ ਛਪੜੀ ਜਿੱਥੇ ਮਿੱਟੀ ਕੱਢੀ ਜਾਂਦੀ ਹੈ। ਇਹਨੂੰ ਛਪੜੀ ਦਾ ਨਾਂ ਦਿੱਤਾ ਗਿਆ, ਛਪੜੀ ਕਹਿੰਦੇ ਆ। ਅਤੇ ਅਸੀਂ ਵੀ ਬਚਪਨ 'ਚ ਹੁਣ ਤੱਕ ਦੇਖਦੇ ਆਏ ਹਾਂ ਕਿ ਇਹ ਉਹੀ ਛਪੜੀ ਹੈ ਜਿੱਥੇ ਅਕਸਰ ਹੈ ਜਿਹੜੀ ਆ ਕੇ ਪਹਿਲਾਂ ਸੰਗਤ ਮਿੱਟੀ ਕੱਢਦੀ ਹੈ ਅਤੇ ਫਿਰ ਜਾ ਕੇ ਮੱਥਾ ਟੇਕਦੀ ਹੈ। ਅਤੇ ਮੈਂ ਅਤੇ ਹਾਲੀ ਸਾਹਿਬ ਅਤੇ ਆਪਣੇ ਬੰਟੀ ਸ਼ਰਮਾ ਜੀ ਤਿੰਨੇ ਜਾਣੇ ਇੱਥੇ ਪਹੁੰਚ ਗਏ। ਅਤੇ ਇੱਥੇ ਜਿਵੇਂ ਤੁਹਾਨੂੰ ਦੱਸਿਆ ਕਿ ਸ਼ਰਾਬ ਦਾ ਪ੍ਰਸ਼ਾਦ ਚੜ੍ਹਾਇਆ ਜਾਂਦਾ ਹੈ ਨਾ, ਅਤੇ ਇੱਥੇ ਵੀ ਕੋਈ ਦੋਸਤ ਸੀ ਜਿਹੜੇ ਪ੍ਰਸ਼ਾਦ ਉੱਥੋਂ ਚੜ੍ਹਾ ਕੇ ਅਤੇ ਉੱਦੋਂ ਬਾਅਦ ਇੱਥੇ ਬੈਠ ਕੇ ਵੀ ਕੁਛ ਜਿਹੜੇ ਕਰ ਰਹੇ ਸੀ, ਪ੍ਰਸ਼ਾਦ ਗ੍ਰਹਿਣ ਕਰ ਰਹੇ ਸੀ। ਅਤੇ ਕੁਝ ਇੱਥੇ ਵਿਆਹੇ ਹੋਏ ਜੋੜੇ ਵੀ ਆਏ ਹੋਏ ਸੀ, ਸ਼ਾਇਦ ਪ੍ਰੀ ਵੈਡਿੰਗ ਸ਼ੂਟ ਕਰ ਰਹੇ ਸੀ, ਉਹ ਵੀ ਮਿੱਟੀ ਕੱਢਣ ਆਏ ਹੋਣੇ ਆ ਅਤੇ ਇੱਥੇ ਸ਼ੂਟ ਵੀ ਕਰ ਰਹੇ ਸੀ ਪ੍ਰੀ ਵੈਡਿੰਗ ਦਾ। ਤੁਸੀਂ ਦੇਖ ਰਹੇ ਹੋ। ਅਤੇ ਉਹਨਾਂ ਤੋਂ ਅਸੀਂ ਪਰਮਿਸ਼ਨ ਲੈਣ ਤੋਂ ਬਾਅਦ ਅਸੀਂ ਆਖਿਆ ਕਿ ਸਾਡਾ ਇੱਕ YouTube channel ਹੈ ਅਤੇ ਉਹਦੇ 'ਤੇ ਅਗਰ ਤੁਹਾਡੀ ਪਰਮਿਸ਼ਨ ਹੋਵੇ ਤਾਂ ਅਸੀਂ ਵੀਡੀਓ ਸ਼ੂਟ ਕਰ ਸਕਦੇ ਹਾਂ। ਅਤੇ ਉਹ ਕਹਿੰਦੇ ਹਾਂਜੀ ਕੋਈ ਗੱਲ ਨਹੀਂ, ਤੁਸੀਂ ਸ਼ੂਟ ਕਰ ਸਕਦੇ ਹੋ। ਅਤੇ ਉਸ ਤੋਂ ਬਾਅਦ ਫਿਰ ਉਹ ਬੜੇ ਖੂਬਸੂਰਤ ਜੋੜੇ ਦੀ ਅਸੀਂ ਆਪਦੇ ਕੈਮਰੇ 'ਚ ਤਸਵੀਰ ਕੈਦ ਕੀਤੀ। ਅਤੇ ਇਹੀ ਉਹ ਮੇਨ ਮਕਸਦ ਇੱਥੇ ਛਪੜੀ ਦਿਖਾਉਣ ਦਾ ਸੀਗਾ, ਜਿੱਥੇ ਕਿ ਮਿੱਟੀ ਕੱਢਣ ਤੋਂ ਬਾਅਦ ਉਦੋਂ ਬਾਅਦ ਫਿਰ ਮੱਥਾ ਟੇਕਿਆ ਜਾਂਦਾ ਅਤੇ ਇੱਥੇ ਹਰ ਸੁੱਖਣਾ ਜਿਹੜੀ ਪੂਰੀ ਹੁੰਦੀ ਹੈ। ਬਾਬਾ ਕਾਲਾ ਮਹਿਰ ਜੀ, ਜੋ ਕਿ ਸੰਧੂਆਂ ਦੇ ਮੁੱਢ ਪੀਰ ਕਿਹਾ ਜਾਂਦਾ, ਬਾਬਾ ਕਾਲਾ ਮਹਿਰ ਜੀ ਉਹਨਾਂ ਦੀ ਜਗ੍ਹਾ। ਇੱਥੋਂ ਜਦੋਂ ਤੁਸੀਂ ਮਿੱਟੀ ਕੱਢਦੇ ਹੋ ਅਤੇ ਉਸ ਤੋਂ ਬਾਅਦ babaji ਦਾ ਮੱਠ ਆ ਜਿਹੜਾ ਸਾਹਮਣੇ ਦਿਖਾਈ ਦੇ ਰਿਹਾ, ਉੱਥੇ ਜਾ ਕੇ ਜਿਹੜੀ ਸੁੱਖਣਾ ਹੁੰਦੀ ਹੈ ਉਹ ਪੂਰੀ ਹੁੰਦੀ ਹੈ। ਅਤੇ ਰੋਜ਼ਾਨਾ ਹੀ ਇੱਥੇ ਸੰਗਤ ਆਉਂਦੀ ਰਹਿੰਦੀ ਹੈ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ। ਇੱਥੋਂ ਜਾਣ ਤੋਂ ਬਾਅਦ ਅਸੀਂ ਫੇਰ ਦੁਬਾਰਾ ਜਿਹੜੇ ਮੀਤ ਪ੍ਰਧਾਨ ਲਖਵਿੰਦਰ ਸਿੰਘ ਜੀ ਸੀ ਉਹਨਾਂ ਕੋਲੇ ਗਏ ਅਤੇ ਹੇਲੀ ਬਾਰੇ ਪੁੱਛਿਆ।
ਇੱਕ ਨਾ ਜੀ, ਜਿਵੇਂ ਹੇਲੀ ਦਿੰਦੇ ਹਾਂ ਆਪਾਂ ਜਦੋਂ ਆਉਣੇ ਹੁੰਦੇ ਹੁਣ ਮੱਥਾ ਟੇਕਣ, ਉਹ ਹੈਗੇ ਨੇ ਇੱਥੇ ਹੇਲੀ ਦੇ ਨਾਲ?
ਹਾਂ ਹਾਂਜੀ ਹਾਂਜੀ। ਬਾਬਾ ਇੱਕ ਹੈਗਾ ਜੀ, ਹੈਗਾ ਵਾ।
ਦੇ ਦੇਣਗੇ ਜੀ ਹੇਲੀ? ਮਾੜਾ ਕਹਿ ਦਿਓ।
ਦੇ ਦੇਣਗੇ। ਨਹੀਂ ਦੇ ਦੇਣ, ਕੋਈ ਨੀ, ਲਾ ਦਿਓ ਨਾਲ ਦੇ ਦੇਣਗੇ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਠੀਕ ਹੈ ਜੀ।
ਮੈਂ ਛੇਵਾਂ ਦੁਰਗਾ ਸਤਪਤੀ ਵਿੱਚ ਢਾਡੀ ਵਿਚਾਰ ਦਾ, ਮੰਗੀ ਨਾ ਲਈਏ ਲੱਖ ਅਵਤਾਰ ਦਾ। ਕਾਲਾ ਨੇਕ ਮੂਰਤ ਜਨਮਿਆ ਪੁੱਤ ਬੋਗੇ ਸਰਦਾਰ ਦਾ। ਕਾਲੇ ਨੂੰ ਮੱਤ ਪੰਜ ਪੀਰ ਚੌਕਟ ਬਾਜੀ ਕਦੇ ਨਹੀਂ ਹਾਰਦਾ। ਕਾਲੋ ਨੌ ਨੱਥ ਬਵੰਜਾ ਪੀਰ ਚੋਸ ਟੋਗਣੀ ਪਿਆਰ ਦਾ। ਡੇਰਾ ਕਰਦਾ ਵਿੱਚ ਯਾਰ ਦੇ ਮਨਾਸੀ ਤਵਾਰ ਦਾ। ਕਾਲਾ ਗੂਆਂ ਦੇਵੇ ਬ੍ਰਾਹਮਣ ਦਿਨ ਮੱਸਿਆ ਵਾਰ ਦਾ। ਪੱਟੀ ਲਾਂ ਤੇ ਗੁੱਸੇ ਗੱਲ ਸਹਾਰਦਾ। ਮੈਂ ਕਰਾਂ ਲੜਾਈ ਪਟਨੇਰ ਨਾਲ ਤੂੰ ਫਿਰ ਨੂੰ ਭਾਲਦਾ। ਮਤਾ ਬਕਾਇਆ ਭੱਟੀਆ ਆਣ ਮਿਲੇ ਪਰਾਇਆ। ਬਿਰਲਾ ਪਤਾ ਤੇ ਤੰਨੇ ਖੰਨੇ ਮਾਨ। ਤੈਨੂੰ ਕਾਲਿਆ ਸੇਮ ਦੇ ਸਭ ਹਿੰਦੂ ਮੁਸਲਮਾਨ। ਬੋਗੇ ਦੇ ਕਰ ਜਨਮਿਆ ਦਰਦ ਮੰਡਾਇਆ ਪਾਇਆ। ਖਾਧੀ ਖੀਰ ਤੇ ਕੀਤੀ ਚੂਲੀ ਕਾਲਾ ਬਹਿ ਬਾਤੀ ਸੁੰਝਾਇਆ। ਕਾਲਿਆ ਭੈਣ ਨਾ ਜਾਈ ਚੱਲ ਕੇ ਆਣ ਮਿਲੇ ਪਰਾਇਆ। ਦਾਦੇ ਹਰੇ ਮੰਗ ਤੇ ਸਿਰ ਜੀਵਨ ਗਾਇਆ। ਜਾਂ ਮੇਰੇ ਮੰਦਰ ਵਾਲਾ ਪੀਰਾ ਗੁਰਸੇਵਕ ਸਿੰਘ ਸੰਧੂ ਅਰਦਾਸ ਬੇਨਤੀ ਲੇਖੇ ਲਈ ਇਸ ਪਰਿਵਾਰ ਨੂੰ ਤੰਦਰੁਸਤੀ ਰੱਖੀ, ਇਹਨਾਂ ਲਵੇਰੀਆਂ ਨੂੰ ਤੰਦਰੁਸਤੀ ਰੱਖੀ, ਦੁੱਧ ਦੀਆਂ ਛੱਲਾਂ ਵਗਾਈ, ਕਿੱਲਿਆਂ 'ਚ ਵਾਧੇ ਕਰੀ, ਫਸਲਵਾੜੀ 'ਚ ਵਾਧੇ ਕਰੀ, ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਕਰੀ, ਕੌੜੀ ਵੇਲ ਵਧਾਈ, ਸਿੰਦਰੀਆਂ 'ਚ ਵਾਧੇ ਕਰੀ, ਜੋ ਵੀ ਬੱਚਿਆਂ ਦਾ ਕਾਰੋਬਾਰ ਉਹ 'ਚ ਵਾਧੇ ਕਰੀ ਮੇਰਾ ਸ਼ਹਿਨਸ਼ਾਹ ਪੀਰਾ। ਇਹ ਪਰਿਵਾਰ ਤੇਰੇ ਦਰ 'ਤੇ ਖੁਸ਼ੀ ਨਾਲ ਆਇਆ ਤੇ ਖੁਸ਼ੀ ਨਾਲ ਹੀ ਆਵੇ, ਝੋਲੀਆਂ ਭਰ ਕੇ ਜਾਵੇ ਮੇਰੇ ਮੰਦਰਾਂ ਵਾਲੇ ਪੀਰਾ। ਬਾਕੀ ਇਹਨਾਂ ਬੱਚਿਆਂ ਦੀ ਜੋ ਵੀ ਮਨ ਦੀਆਂ ਮੁਰਾਦਾਂ ਉਹ ਤੂੰ ਪੂਰੀਆਂ ਕਰੀ ਮੇਰਾ ਮਾਲਕਾ। ਇਸ ਪਰਿਵਾਰ 'ਤੇ ਕੋਈ ਦੁੱਖ ਤਕਲੀਫ ਨਾ ਆਉਂਦੀ, ਸਾਰੀਆਂ ਦੁੱਖ ਤਕਲੀਫਾਂ ਦੂਰ ਰੱਖੀ, ਕਸ਼ਟ ਦੂਰ ਰੱਖੀ, ਸਿਰ 'ਤੇ ਮੇਰੇ ਹੱਥ ਰੱਖੀ, ਚੜ੍ਹਦੀ ਕਲਾ ਰੱਖੀ। ਮੇਰੀ ਫਰਿਆਦ ਤੇਰੇ ਅੱਗੇ ਹੀ ਹੈ ਮੇਰਾ ਮਾਲਕਾ, ਬਾਕੀ ਮੇਰੇ ਮੰਦਰ ਵਾਲਾ ਪੀਰਾ ਸਭ ਨੂੰ ਬਿਮਾਰੀਆਂ ਤੋਂ ਰਹਿਤ ਰੱਖੀ, ਸਰੀਰਾਂ ਨੂੰ ਤੰਦਰੁਸਤੀ ਰੱਖੀ ਮੇਰਾ ਸ਼ਹਿਨਸ਼ਾਹ ਪੀਰਾ, ਚੜ੍ਹਦੀ ਕਲਾ ਰੱਖੀ ਇਸ ਪਰਿਵਾਰ ਦੀ। ਮੇਰੀ ਫਰਿਆਦ ਤੇਰੇ ਅੱਗੇ, ਤੇਰੀ ਧੁਰ ਦਰਗਾਹ ਅੱਗੇ, ਜਾ ਬਾਬਾ ਕਾਲਾ ਮਹਿਰ ਤੇਰਾ ਹੀ ਆਸਰਾ ਸ਼ਹਿਨਸ਼ਾਹ ਪੀਰਾ, ਤੂੰ ਹੀ ਹੈ ਦਾਤਿਆ, ਤੂੰ ਹੀ ਹੈ।